ਜੋਸਾ ਸਾਹਿਬ ਕੱਲ ਰਮਿੰਦਰ ਆਮਲਾ ਉਹਨਾਂ ਨੇ ਇੱਕ ਬਿਆਨ ਦਿੱਤਾ ਉਹ ਕਹਿੰਦੇ ਵੀ 60 ਸਾਲ ਦੀ ਉਮਰ ਤੋਂ ਵੱਧ ਜਦੋਂ ਹੋ ਜੇ ਉਦੋਂ ਪਾਰਟੀ ਕੋਲ ਟਿਕਟ ਮੰਗਣੀ ਨਹੀਂ ਚਾਹੀਦੀ ਕਹਿੰਦੇ ਵੀ ਮੈਂ ਤੇ ਖੁਦ ਨਹੀਂ ਮੰਗਾਗਾ ਤੇ ਦੂਜਿਆਂ ਨੂੰ ਵੀ ਕਹਿਣਾ ਵੀ ਉਸ ਤੋਂ ਬਾਅਦ ਤਾਂ ਫਿਰ ਸੇਵਾ ਕਰੋ ਤੁਸੀਂ ਕਿਦਾਂ ਦੇਖਦੇ ਹੋ ਉਹ ਰਵਿੰਦਰ ਆਵਲਾ ਜੀ ਮੰਗਣੀ ਆ ਮੰਗਣ ਨੂੰ ਉਹਦਾ ਉਹ ਆਪਣਾ ਨਿੱਜੀ ਬੰਬਲਾ ਹੈ ਇਹ ਉਹਨਾਂ ਦਾ ਆਪਣਾ ਬਿਆਨ ਹੈ ਕੋ ਰਵਿੰਦਰ ਆਵਲਾ ਤੁਸੀਂ ਸੀਨੀਅਰ ਹੋ ਨਾ ਤਾਂ ਤੁਹਾਡੇ ਤੋਂ ਸਵਾਲ ਉਹ ਹਾਈ ਕਮਾਂਡ ਨਹੀਂ ਇਹ ਕਾਂਗਰਸ ਨੇ ਦੇਖਣਾ ਜੋ ਦਿੱਲੀ ਬੈਠੇ ਨੇ ਸਾਡੇ ਸਾਰੇ ਸੀਨੀਅਰ ਲੀਡਰ ਬੈਠੇ ਨੇ ਕਿ ਅਸੀਂ ਕਿਸ ਉਮਰ ਦੇ ਵਿੱਚ ਦੇਣਾ ਔਰ ਜੋ ਪਾਰਟੀ ਕਰਦੀ ਉਹ ਸਾਡੇ ਸਾਰੇ ਵਾਸਤੇ ਐਸੈਪਟੇਬਲ ਹੈ ਨਹੀਂ ਕਿ ਤੁਸੀਂ ਮੰਨਦੇ ਹੋ ਕਿ ਰਿਟਾਇਰਮੈਂਟ ਪੋਲੀਟੀਸ਼ੀਅਨ ਦੇ ਵਾਸਤੇ ਵੀ ਰਿਟਾਇਰਮੈਂਟ ਹੋਣੀ ਚਾਹੀਦੀ ਕੋਈ ਇਹਦੇ ਵਿੱਚ ਗੱਲ ਇਹ ਵੀ ਹਮੇਸ਼ਾ ਜਿਹੜੇ ਤਜਰਬੇਕਾਰ ਲੋਕ ਨੇ ਜੋ ਮੇਰਾ ਆਪਣਾ ਅਨੁਭਵ ਹੈ ਕਿਉਂਕਿ ਅਸੀਂ ਬੜੇ ਸੀਨੀਅਰ ਔਰ ਪੁਰਾਣੇ ਬੰਦਿਆਂ ਦੇ ਨਾਲ ਕੰਮ ਕੀਤਾ ਸਰਦਾਰ ਬੀਨ ਸਿੰਘ ਜੀ ਪੰਜਾਬ ਦੇ ਜਦੋਂ ਮੁੱਖ ਮੰਤਰੀ ਸਨ ਉਹਨਾਂ ਦੀ ਗਵਾਹੀ ਦੇ ਥੱਲੇ ਸਰਦਾਰ ਹਰਜਨ ਸਿੰਘ ਵਿਰਾੜ ਪੰਜਾਬ ਦੇ ਮੁੱਖ ਮੰਤਰੀ ਰਹੇ ਨੇ ਕਿਉਂਕਿ ਰਾਜਨੀਤੀ ਦੇ ਵਿੱਚ ਤਜਰਬੇ ਦੇ ਨਾਲ ਰਾਹੁਲ ਗਾਂਧੀ ਜੀ ਆਇਤੂ 25 30 ਸਾਲ ਪਹਿਲਾਂ ਜਦੋਂ ਰਾਜਨੀਤੀ ਦੇ ਵਿੱਚ ਆਏ ਨੇ ਤੇ ਜੋ ਅੱਜ ਰਾਹੁਲ ਗਾਂਧੀ ਹੈ ਉਹ 25 ਸਾਲ ਪਹਿਲਾਂ ਨਹੀਂ ਸੀ ਕਿਉਂਕਿ ਮੈਂ ਤੇ ਕਹਿੰਦਾ ਕਿ ਇੱਕ ਮਿਸ਼ਨਨ ਹੋਣਾ ਚਾਹੀਦਾ ਜਿਹੜੇ ਸਾਡੇ ਵੈਟਰਨ ਲੀਡਰ ਵੀ ਉਹਦੇ ਵਿੱਚ ਹੋਣ ਜਵਾਨ ਲੀਡਰ ਵੀ ਹੋਣ ਜਿਹੜੀ ਕਮਿੰਗ ਜਨਰੇਸ਼ਨ ਹੈ ਉਹ ਵੀ ਉਹਦੇ 'ਚ ਹੋਏ ਉਹ ਸੰਮੇਲਨ ਦੇ ਨਾਲ ਸਾਰੀਆਂ ਗੱਲਾਂ ਜਿਹੜੀਆਂ ਵਧੀਆ ਹੁੰਦੀਆਂ ਨੇ ਕਿਉਂਕਿ ਉਹਨਾਂ ਦਾ ਜਾਤੀ ਕੋਈ ਉਹਨਾਂ ਦਾ ਆਪਣਾ ਵਿਚਾਰ ਹੈ ਉਹ ਮੈਂ ਉਹਨਾਂ ਦੇ ਜਾਤੀ ਵਿਚਾਰ ਬਾਰੇ ਪਬਲਿਕਲੀ ਕਹਿੰਦੇ ਆ ਨਾ ਉਹ ਕਹਿੰਦੇ ਵੀ 60 ਸਾਲ ਦੀ ਉਮਰ ਬਹੁਤ ਹੁੰਦੀ ਹੈ ਇੱਕ ਗੱਲ ਇਹ ਵੀ ਬਹੀਨੇ ਦੇ ਬਾਅਦ ਗੱਡੀਆਂ-ਗੁਡੀਆਂ ਲੈ ਕੇ ਢੇੜਾ ਮਾਰ ਲੈਣਾ ਉਹਦੇ ਨਾਲ ਕੋਈ ਗੱਲ ਨਹੀਂ ਬਣਦੀ ਹੁੰਦੀ ਤੁਸੀਂ ਜੇ ਲੋਕਾਂ ਦੀ ਸੇਵਾ ਕਰਨੀ ਹੈ ਤਾਂ ਲੋਕਾਂ ਦੇ ਵਿੱਚ ਰਹਿ ਕੇ ਕੀਤੀ ਜਾਂਦੀ ਹੈ ਤੇ ਠੀਕ ਤੁਹਾਡੇ ਹਿਸਾਬ ਨਾਲ ਮਤਲਬ ਕਿ ਕੋਈ ਉਮਰ ਨਹੀਂ ਹੁੰਦੀ ਜਦੋਂ ਤੁਸੀਂ ਕੈਪੇਬਲ ਹੋ ਤੁਸੀਂ ਟਿਕਟ ਮੰਗ ਸਕਦੇ ਹੋ ਸਾਰੀ ਸਾਰਾ ਚਲੀ ਜਾਂਦਾ ਹੈ ਤੁਸੀਂ ਸਾਰੀ ਕਾਗਜ਼ ਨੂੰ ਰਿਟਾਇਰ ਕਰਨਾ ਚਾਹੁੰਦੇ ਜੀ ਗਵਿੰਦਰ ਆਵਲਾ ਪਹਿਲਾਂ ਤੋਂ ਆਪ ਰਿਟਾਇਰ ਹੋਏ ਕਿਉਂ ਨਹੀਂ ਰਿਟਾਇਰ ਹੁੰਦਾ ਹਾਂਜੀ ਠੀਕ ਹੈ ਕਿਤੇ ਕਿਤੇ ਦੇਖ ਜਾਂਦੀ ਹੈ ਵਿੱਚ ਤਲਖੀ ਜਿਹੜੀ ਹੈ ਚਲੋ ਠੀਕ ਹੈ ਐਨੀਵੇ ਤਾਂ ਜੀ ਰੂਬੀ ਜੀ ਮੈਂ ਤਾਂ ਇਹ ਗੱਲ ਕਹਿਣਾ ਚਾਹਣਾ ਰਮਿੰਦਰ ਆਲਾ ਜੀ ਸਾਡੇ ਵੱਡੇ ਭਰਾ ਨੂੰ ਕਾਂਗਰਸ ਦਾ ਪ੍ਰੋਗਰਾਮ ਹੈ ਖੁਸ਼ੀ ਮਿਲੂਗੀ ਕਿ ਕੱਲ ਉਹ ਬੋਰ ਵੀ ਪਹੁੰਚਣ ਤੇ ਉਹਨਾਂ ਨੇ ਪਿੱਛੇ ਮਿਲ ਕੇ ਆਏ ਤੇ ਸਾਨੂੰ ਸਾਰਿਆਂ ਨੂੰ ਬੜੀ ਖੁਸ਼ੀ ਮਿਲੀ ਵੀ ਉਹ ਚਲੋ ਕਿਤੇ ਨਾ ਕਿਤੇ ਥੋੜਾ ਬਹੁਤਾ ਕਾਂਗਰਸ ਦੇ ਪ੍ਰੋਗਰਾਮਾਂ 'ਚ ਪਿਛਲੇ 2-3 ਸਾਲਾਂ ਚ ਆਏ ਔਰ ਇੱਕ ਕਾਨੂੰਨ ਹੋਰ ਲਾਗੂ ਹੋਣਾ ਚਾਹੀਦਾ ਹੈ ਕਿ ਜਿਹੜੇ ਛੱਡ ਕੇ ਭਗੌੜੇ ਬਣ ਕੇ ਮਾੜੇ ਸਮੇਂ 'ਚ ਵਰਕਰਾਂ ਦਾ ਸਾਥ ਛੱਡ ਕੇ ਭਜਦੇ ਆ ਉਹਨਾਂ ਤੇ ਵੀ ਕਾਨੂੰਨ ਲਾਗੂ ਹੋਣਾ ਚਾਹੀਦਾ ਹੈ ਕਿ ਉਹਨਾਂ ਨੂੰ ਆਉਣ ਵਾਲੇ 10 ਸਾਲ ਪਾਰਟੀ ਵੱਲੋਂ ਕੋਈ ਟਿਕਟ ਨਹੀਂ ਮਿਲਣੀ ਚਾਹੀਦੀ ਇੱਕ ਵਰਕਰ ਬਣ ਕੇ ਪਿੱਛੇ ਲੱਗ ਕੇ ਕੰਮ ਕਰੋ ਕਾਂਗਰਸ ਜਿੰਦਾਬਾਦ ਦੀ ਗੱਲ ਕਰੋ ਆ ਦੀ ਫੇਸਬੁੱਕ ਤੇ ਕਾਂਗਰਸ ਪਾਰਟੀ ਦੇ ਪੰਜੇ ਦਾ ਚੋਣ ਨਿਸ਼ਾਨ ਲਾਓ ਫਿਰ ਮਜ਼ਾ ਆਊਗਾ ਵੀ ਠੀ ਸਾਦੇ ਸਾਰੇ ਵੱਡੇ ਸੀਨੀਅਰ ਅਸੀਂ ਨੌਜਵਾਨ ਅਸੀਂ ਵੀ ਬੜੀਆਂ ਗਲਤੀਆਂ ਕਰ ਲੈਂਦੇ ਆ ਠੀਕ ਹੈ ਉਹਨਾਂ ਨੇ ਬਿਆਨ ਦਿੱਤਾ ਇੱਕ ਉਹਨਾਂ ਦੀ ਭਾਵਨਾ ਹੋ ਸਕਦੀ ਹੈ ਪਰ ਸਾਡੀ ਵੀ ਭਾਵਨਾ ਇਹ ਹੈ ਕਿ ਜਿਹੜੇ ਮਾੜੇ ਸਮੇਂ 'ਚ ਕਾਂਗਰਸ ਪਾਰਟੀ ਦਾ ਸਾਥ ਨਹੀਂ ਦਿੰਦੇ ਜਦੋਂ ਵਰਕਰਾਂ ਤੇ ਪਰਚੇ ਹੁੰਦੇ ਜਦੋਂ ਸਰਪੰਚਾਂ ਦੇ ਜੀਆਂ ਫਾਈਲਾਂ ਖੋਈਆਂ ਗਈਆਂ ਸਰਪੰਚਾਂ ਦੇ ਕੱਪੜੇ ਪਾੜੇ ਗਏ ਉਦੋਂ ਜਰਾਲਾਵਾ ਕੇ ਨੇਤਣਾ ਨੇ ਜਦੋਂ ਵਿਕਾਸ ਚੌਧਰੀ ਨੂੰ ਪ੍ਰਧਾਨਗੀ ਤੋਂ ਲਾਇਆ ਗਿਆ ਉਹਦੇ ਰੇਡਾਂ ਮਰਾਈਆਂ ਗਈਆਂ ਉਹਦੇ ਸਿਨੇਮੇ ਦੀਆਂ ਮੰਤੀਆਂ ਹੋਈਆਂ ਉਦੋਂ ਜੇ ਕਾਂਗਰਸੀ ਲੀਡਰ ਜਿਹੜੇ ਅੱਜ ਚੰਗੇ ਸਮੇਂ 'ਚ ਆਉਂਦੇ ਆਪ ਨੂੰ ਕਾਂਗਰਸ ਹੀ ਕੁਹਾ ਰਹੇ ਆ ਜੇ ਤੇ ਉਹ ਉਹ ਗੱਲ ਬਣਦੀ ਹੈ ਹੂੰ ਤੁਸੀਂ ਸੱਦਾ ਦੇਨੇ ਹੋ ਆਮਲਾ ਸਾਹਿਬ ਨੂੰ ਕੱਲ ਦੀ ਰੈਲੀ ਦੇ ਵਿੱਚ ਜੀ ਪ੍ਰਧਾਨ ਜੀ ਖੜੇ ਨੇ ਜੀ ਪ੍ਰਧਾਨ ਜੀ ਜੋ ਆਪਦੇ ਆਪ ਨੂੰ ਕਾਂਗਰਸ ਜੇ ਸਮਝਦੇ ਹੋ ਤਾਂ ਫਿਰ ਤਾਂ ਆਣਾ ਚਾਹੀਦਾ ਜੀ ਆਣਾ ਜੇ ਉਹ ਕਹਿਣ ਵੀ ਅਸੀਂ ਇੱਕ ਦਿਨ ਫੋਟੋ ਉੱਤੇ ਖੜਾਏ ਤੇ ਅਗਲੇ ਦਿਨ ਇੱਥੇ ਭਾਜਪਾ ਦੇ ਪ੍ਰਧਾਨਾਂ ਦਾ ਪਤਾ ਲੈਣਾ ਹੈ ਕਾਂਗਰਸ